ਉਹ ਹੋਏ ਦਾ ਤਾਂ ਸਾਨੂੰ ਪਤਾ ਨਹੀਂਗਾ ਵੈਸੇ। ਇਹਦੇ ਨਾਲ ਦਿਮਾਗੀ ਹੈਗੀ ਸੀ ਨੁਕਸ, ਇਹ ਦਵਾਈ ਖਾਂਦਾ ਸੀ ਤੇ ਕੱਲ ਇਹਦੀ ਘਰ ਦੀ ਗਈ ਆ ਤੇ ਉਹ ਦੂਸਰਾ ਮਾਰਾ ਇਹ ਤੇ ਇਹ ਘਰ ਸੀਗਾ। ਰਾਤੀ ਆਇਆ ਉਤਰਾ, ਰਾਤੀ ਆਇਆ, ਰਾਤੀ ਆ ਕੇ ਇਹਨੇ ਤੇ ਦੂਸਰਾ ਮਾਰਾ ਬੂਹਾ ਖੋਲਿਆ ਵਾ। ਉਹਨੇ ਫੋਨ ਕੀਤਾ ਵਾ ਉਹਦੀ ਘਰ ਦੀ ਨੇ ਵੀ ਰੋਟੀ ਖਾ ਲਈ ਜੇ? ਆਂਦਾ ਨਹੀਂ, ਮੈਂ ਬਾਜ਼ਾਰੋਂ ਚੌਲ ਲਿਆ ਕੇ ਖਾਧੇ ਆ। ਤੇ ਸਵੇਰੇ ਫੇਰ ਫੋਨ ਕੀਤਾ ਵਾ, ਕੋਈ ਗੱਲ ਨਹੀਂ, ਲੜਾਈ ਝਗੜੇ ਵਾਲੀ ਨਹੀਂ ਕੋਈ ਗੱਲ।
ਕੋਈ ਇਸ ਤਰੀਕੇ ਦਾ ਕੋਈ ਉਹਨਾਂ ਦਾ ਆਪਸੀ
ਇਹਦੇ ਸਿਰਫ ਹੋ ਸਕਦਾ ਦਵਾਈ ਨਾ ਖਾਧੀ ਹੋਵੇ ਉਹਦੇ ਨਾਲ। ਮੈਨੂੰ ਤੇ ਇਹਦੀ ਘਰ ਦੀ ਨੇ ਦੱਸਿਆ ਵਾ ਕਦੋਂ ਵੀ ਜਦੋਂ ਵੀ ਦਵਾਈ ਮੈਂ ਵੀ ਇਹਨੂੰ ਲਿਆ ਕੇ ਦਿੰਦੀ ਆ ਤੇ ਖਾਂਦਾ ਏ।
ਵਾਈਫ ਉਹਨਾਂ ਦੇ ਪੇਕੇ ਗਏ ਸੀ?
ਤੇ ਅੱਗੇ ਕੱਲ ਹੀ ਗਈ ਵਿਚਾਰੀ ਉਹ ਵੇਖਾਂ।
ਤਾਂ ਪਤਾ ਕਿਸ ਤਰ੍ਹਾਂ ਲੱਗਾ ਕਿ ਉਹਨਾਂ ਨੇ ਸੁਸਾਈਡ?
ਪਤਾ ਉਹ ਆਈ ਆ।
ਆ ਕੇ ਦਰਵਾਜ਼ੇ ਖੜਕਾਏ?
ਆ ਕੇ ਉਹਨੇ ਫੋਨ ਕੀਤਾ, ਫੋਨ ਚੁੱਕਦਾ ਨਹੀਂ ਪਿਆ ਤੇ ਦਰਵਾਜ਼ਾ ਖੜਕਾਇਆ ਤੇ ਖੋਲਦਾ ਨਹੀਂ ਪਿਆ।
ਜੀ।
ਫਿਰ ਪਤਾ ਨਹੀਂ ਕਿੰਦਰੋਂ ਦੀ ਕੋਈ ਮੁੰਡਾ ਚੜਾਇਆ ਵਾ ਤੇ ਉਹਨੇ ਆ ਕੇ ਖੋਲਿਆ ਵਾ ਵੀ ਵੇਖਿਆ ਵਾ ਤੇ ਉਹ ਲਟਕਿਆ। ਨਹੀਂ, ਕੁਛ ਨਹੀਂ ਮਿਲਿਆ। ਮਿਲਣਾ ਕੀ ਹੈ, ਜਿੱਧਰ ਨੂੰ ਲੋਰ ਆਇਆ ਦਿਮਾਗ ਦਾ ਚੱਲ ਗਿਆ ਬੰਦਾ। ਉਹ ਇਹਦੀ ਵਹੁਟੀ ਬਹੁਤ ਚੰਗੀ ਆ, ਵਜ੍ਹਾ ਕੋਈ ਨਹੀਂ ਹੈਗੀ ਵਿੱਚ, ਤੀਸਰਾ ਬੰਦਾ ਕੋਈ ਹੈ ਹੀ ਨਹੀਂ। ਇੱਕ ਉਹਨਾਂ ਦੀ ਲੜਕੀ ਹੈ ਤੇ ਤਿੰਨੇ ਜੀ ਦੋਵੇਂ ਜੀ ਇਹ ਆ।
ਇਹਦੇ ਵਿੱਚ ਕਮਲ ਕੁਮਾਰ ਸ਼ਰਮਾ ਨਾਂ ਦਾ ਲੜਕਾ ਵਾ, ਜਿਹੜੀ 23 24 43 44 ਸਾਲ ਦੇ ਕਰੀਬ ਉਮਰ ਆ ਤੇ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਤੇ ਦਿਮਾਗ ਦੀ ਦਵਾਈ ਚੱਲ ਰਹੀ ਸੀ। ਤੇ ਉਹਦੇ ਵਾਈਫ ਕੱਲ੍ਹ ਜਿਹੜੇ ਆਪਣੇ ਪੇਕੇ ਗਏ ਸੀ ਤੇ ਅੱਜ ਜਦੋਂ ਉਹਨਾਂ ਨੇ ਵਾਪਸ ਆਣ ਕੇ ਵੇਖਿਆ ਤਾਂ ਉਹਨੇ ਆਪਣੇ ਘਰ ਦੇ ਅੰਦਰ ਕਮਰੇ ਦੇ ਵਿੱਚ ਪੱਖੇ ਨਾਲ ਲਟਕ ਗਏ ਤੇ ਆਪਣੀ ਜੀਵਨ ਲੀਲਾ ਜਿਹੜੀ ਉਹ ਸਮਾਪਤ ਕਰ ਲਈ ਆ।
ਸਰ, ਕਿਹੜੀ ਜਗ੍ਹਾ ਦੀ ਹੈ ਘਟਨਾ?
ਇਹ ਗੋਕਲ ਵਿਹਾਰ ਗਲੀ ਨੰਬਰ 3 ਆ ਤੇ ਹੁਣ ਇਹਨਾਂ ਦੀ ਬੋਡੀ ਜਿਹੜੀ ਹੈ ਲੈ ਕੇ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕਰ ਰਹੇ ਆ। ਇਹ ਸਕਿਉਰਟੀ ਗਾਰਡ ਦੀ ਡਿਊਟੀ ਕਰਦਾ ਸੀਗਾ ਤੇ ਇਹਦਾ ਨਾਂ ਕਮਲ ਕੁਮਾਰ ਸੀਗਾ ਜੀ। ਨਹੀਂ ਨਹੀਂ, ਉਹ ਦਿਮਾਗ ਦੀ ਦਵਾਈ ਚੱਲਦੀ ਸੀ ਤੇ ਪਰੇਸ਼ਾਨ ਸੀਗਾ ਦਿਮਾਗੀ ਤੌਰ ਤੇ। ਤੇ ਹੁਣ ਇਹਦੀ ਡੈੱਡ ਬੋਡੀ ਨੂੰ ਜਿਹੜਾ ਉੱਥੇ ਮਤਲਬ ਸਿਵਲ ਹਸਪਤਾਲ ਰੱਖਿਆ ਜਾਊਗਾ ਤੇ ਕੱਲ੍ਹ ਨੂੰ ਸੁਬਾਹ ਦਾ ਪੋਸਟਮਾਰਟਮ ਕਰਵਾ ਕੇ ਤੇ ਵਾਰਸਾਂ ਦੇ ਹਵਾਲੇ ਕਰ। ਨਹੀਂ ਨਹੀਂ, ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ, ਕੁਛ ਨਹੀਂ।
ਕੋਈ ਪਰਿਵਾਰਿਕ ਮਸਲਾ ਤਾਂ ਨਹੀਂ ਸੀ?
ਨਹੀਂ ਨਹੀਂ, ਕੋਈ ਮਸਲਾ ਨਹੀਂ ਹੈ ਜੀ। ਇੱਕ ਬੇਟੀ ਹੈ ਇਹਨਾਂ ਦੀ, ਪਰਿਵਾਰਕ ਮਸਲਾ ਕੀ ਹੋਣਾ, ਦੋਵੇਂ ਵਧੀਆ ਰਹਿਣ ਡੇ ਸੀ। ਹਾਂਜੀ, ਆਂਢ ਗੁਆਂਢ ਦਾ ਪੁੱਛਿਆ, ਕਹਿੰਦੇ ਬਹੁਤ ਵਧੀਆ ਬੰਦਾ ਸੀਗਾ ਤੇ ਕਿਸੇ ਨਾਲ ਕੋਈ ਮਤਲਬ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ।
ਜਾਣਕਾਰੀ ਦਿੱਤੀ?
ਇਹਨਾਂ ਨੇ 4:30 ਵਜੇ ਆਣ ਕੇ ਮਤਲਬ ਫੋਨ ਵੇਖਿਆ ਆਣ ਕੇ, ਜਦੋਂ ਘਰੋਂ ਵਾਪਸ ਆਏ ਆ ਤੇ ਗੇਟ ਬੰਦ ਸੀਗਾ ਅੰਦਰ ਤੋਂ। ਇਹਨਾਂ ਨੇ ਗੇਟ ਖੋਲ੍ਹਿਆ ਤੇ ਦੇਖਿਆ ਵੀ ਮਤਲਬ ਲਟਕ ਰਹੀ ਸੀ ਬੋਡੀ ਤੇ ਫਿਰ ਇਹਨਾਂ ਨੇ ਚਲੋ ਆਂਢ ਗੁਆਂਢ ਚੋਂ ਕਿਸੇ ਨੇ ਸਾਨੂੰ ਇਨਫੋਰਮ ਕੀਤਾ ਤਾਂ ਅਸੀਂ ਤੁਰੰਤ ਮੌਕੇ 'ਤੇ ਪਹੁੰਚੇ ਹਾਂ ਤੇ ਬਣਦੀ ਕਾਰਵਾਈ ਕਰ ਰਹੇ ਹਾਂ।